ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Senior Punjab TV ਦੇ ਨਾਲ ਤੇ ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਅੱਜ ਦੀਆਂ ਬਹੁਤ ਅਹਿਮ ਖਬਰਾਂ ਤੇ ਸਿਆਸੀ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ। ਉਮੀਦ ਹੈ ਤੁਸੀਂ ਆਪਣੇ ਵਿਚਾਰ ਪੰਜਾਬੀ 'ਚ ਕਮੈਂਟ ਕਰੋਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋਗੇ। ਜ਼ਿਕਰ ਅੱਜ ਫਿਰ DIG Harcharan Singh Bhullar ਹੋਣਾਂ ਦਾ, ਕਿਉਂਕਿ ਜਿਸ ਦਿਨ ਗ੍ਰਿਫਤਾਰੀ ਹੁੰਦੀ ਹੈ, ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਜਾਂਦਾ ਹੈ, ਉਸੇ ਦਿਨ ਤੋਂ ਇਹ ਚਰਚਾ ਸਿਖਰਾਂ ਤੇ ਸੀ ਕਿ ਆਖਰ CBI ਨੇ ਰਿਮਾਂਡ ਕਿਉਂ ਨਹੀਂ ਲਿਆ, ਕੀ ਕਿਤੇ ਮਾਮਲੇ ਨੂੰ ਦੱਬਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ, ਕਿਤੇ ਮਾਮਲੇ ਨੂੰ ਠੰਡੇ ਬਸਤੇ ਪਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ। ਪਰ ਹੁਣ ਜਿਹੜੀਆਂ ਕਣਸੋਹਾਂ ਨੇ ਉਹ ਮਿਲਣੀਆਂ ਸ਼ੁਰੂ ਹੋ ਗਈਆਂ ਨੇ। ਹੁਣ ਪੱਕੀਆਂ ਖਬਰਾਂ ਨਿਕਲ ਕੇ ਆਉਣ ਲੱਗ ਪਈਆਂ ਨੇ ਕਿ CBI ਨੇ ਭੁੱਲਰ ਹੋਰਾਂ ਦਾ ਰਿਮਾਂਡ ਲੈਣ ਦੀ ਤਿਆਰੀ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਕੱਸ ਲਈ ਹੈ। ਔਰ ਇਸ ਸਭ ਦੇ ਦਰਮਿਆਨ ਰੋਪੜ ਰੇਂਜ ਦੇ ਨਵੇਂ DIG ਵੀ ਨਿਯੁਕਤ ਕਰ ਦਿੱਤੇ ਗਏ ਨੇ। ਔਰ ਉਹ DIG ਕੌਣ ਨੇ, ਇਸ ਸਭ ਦੇ ਦਰਮਿਆਨ ਜਿਹੜੀਆਂ ਖਬਰਾਂ ਇਹ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਇਸ ਸਭ ਤੋਂ ਬਾਅਦ ਹੁਣ ਕਹਾਣੀ ਇੱਥੋਂ ਤੱਕ ਪਹੁੰਚ ਗਈ ਹੈ ਕਿ ਕੁਝ ਅਫਸਰ ਨੇ ਜਿਹੜੇ ਉਹ ਸਖਤੇ ਦੇ ਵਿੱਚ ਨੇ, ਸਦਮੇ ਦੇ ਵਿੱਚ ਨੇ, ਕਿਉਂਕਿ ਜਿੱਦਾਂ ਹੀ ਰਿਮਾਂਡ ਲਿਆ ਜਾਵੇਗਾ, ਪੁੱਛ ਪੜਤਾਲ ਕੀਤੀ ਜਾਵੇਗੀ ਹਰਚਰਨ ਸਿੰਘ ਭੁੱਲਰ ਹੋਣਾਂ ਤੋਂ। ਇਹ ਵੀ ਇੱਕ ਕਾਫੀ ਵੱਡੀ ਖਬਰ ਹੈ ਕਿ ਉਹਨਾਂ ਤੋਂ ਇੱਕ ਡਾਇਰੀ ਵੀ ਮਿਲ ਚੁੱਕੀ ਹੈ, ਉਹ ਉਹਨਾਂ ਦੇ ਘਰ ਦੇ ਵਿੱਚੋਂ ਮਿਲੀ ਹੈ ਔਰ ਕਿਰਸਾਨੂ ਸਾਰਦਾ ਜਿਹੜਾ ਉਹ ਸਰਕਾਰੀ ਗਵਾਹ ਬਣਨ ਦੇ ਵੱਲ ਤੁਰ ਪਿਆ ਹੈ। ਔਰ ਇਹਦੇ ਤੋਂ ਬਾਅਦ ਖਬਰਾਂ ਇਹ ਵੀ ਨਿਕਲ ਕੇ ਆ ਰਹੀਆਂ ਨੇ ਕਿ ਰੋਜ਼ ਰਾਤ ਨੂੰ ਜਿਹੜੇ ਅਫਸਰ ਨੇ ਜਾਂ ਲੀਡਰ ਨੇ ਇੱਕ ਦੂਜੇ ਨੂੰ ਫੋਨ ਕਰਕੇ ਪੁੱਛਦੇ ਆ ਕਿ ਕਿਤੇ ਲਿਸਟ ਦੇ ਵਿੱਚ ਤੁਹਾਡਾ ਨਾਮ ਤਾਂ ਨਹੀਂ। ਜੇ ਕਹਿ ਦਿੱਤਾ ਜਾਂਦਾ ਹੈ ਕਿ ਉਹਨਾਂ ਦਾ ਨਾਮ ਨਹੀਂ ਤਾਂ ਫਿਰ ਉਹ ਜਾ ਕੇ ਕਿਤੇ ਸੁੱਖ ਦਾ ਸਾਹ ਲੈਂਦੇ ਆ। ਹੁਣ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਦੂਜੇ ਅਫਸਰ ਵੀ ਤੇ ਲੀਡਰ ਵੀ ਕਿਤੇ ਨਾ ਕਿਤੇ DIG Bhullar ਦੇ ਮਾਮਲੇ ਨੂੰ ਲੈ ਕੇ ਕਾਫੀ ਜ਼ਿਆਦਾ ਚਿੰਤਤ ਨੇ ਕਿ ਕਿਤੇ ਉਹਨਾਂ ਦਾ ਨਾਮ ਵੀ ਇਹਨਾਂ ਖਬਰਾਂ ਦੇ ਵਿੱਚ ਨਾ ਆ ਜਾਵੇ, ਕਿ ਕਿਤੇ ਉਹ ਵੀ ਇਸ ਮਾਮਲੇ ਦੇ ਵਿੱਚ ਇਨਵੋਲਵ ਨੇ। ਤੇ ਇਸ ਤੋਂ ਬਾਅਦ ਆਪਾਂ ਇਹ ਵੀ ਗੱਲ ਦੀ ਝਾਤ ਪਾਵਾਂਗੇ ਕਿ ਸਰਕਾਰ ਹੁਣ ਤੱਕ ਚੁੱਪ ਕਿਉਂ ਸੀ। ਮਾਨ ਸਾਹਿਬ ਦੀ ਚੁੱਪੀ ਤੇ ਬਾਕੀ ਮੰਤਰੀਆਂ ਦੀ ਚੁੱਪੀ ਇਸ ਮਾਮਲੇ ਦੇ ਵਿੱਚ, ਇਕੱਲਾ ਇਸ ਮਾਮਲੇ ਦੇ ਵਿੱਚ ਹੀ ਨਹੀਂ ਸਰਕਾਰ ਚੁੱਪ ਸੀ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਸਰਕਾਰ ਚੁੱਪ ਰਹੀ ਹੈ। ਅਤੇ ਸਰਕਾਰ ਤੋਂ ਇਲਾਵਾ ਵਿਰੋਧੀ ਪਾਰਟੀਆਂ ਦੇ ਲੀਡਰ ਵੀ ਕੋਈ ਟਾਵਾਂ ਟਾਵਾਂ ਆ ਜਿਹੜਾ ਇਸ ਮਾਮਲੇ ਦੇ ਵਿੱਚ ਬੋਲਦਾ ਹੈ ਜਾਂ ਆਵਾਜ਼ ਉਠਾਉਂਦਾ ਦਿਖਾਈ ਦੇ ਰਿਹਾ ਹੈ। ਹੁਣ ਦੂਜੇ ਪਾਸੇ ਕੰਵਰ ਵਿਜੇ ਪ੍ਰਤਾਪ ਹੁਣੀ ਇਸ ਮੁੱਦੇ ਦੇ ਉੱਤੇ ਜਿਨ੍ਹਾਂ ਨੇ ਸਰਕਾਰ ਨੂੰ ਘੇਰਿਆ ਆ, ਹੁਣ ਇਸ ਸਰਕਾਰ ਨੂੰ ਕਹਿ ਲਈਏ ਕਿ ਜਾਂ ਆਪਣੀ ਖੁਦ ਦੀ ਸਰਕਾਰ ਨੂੰ ਘੇਰਿਆ ਆ, ਇਹ ਕਹਿ ਲਈਏ, ਇਹ ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ। ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਆ। ਹੁਣ ਕੰਵਰ ਵਿਜੇ ਪ੍ਰਤਾਪ ਹੁਣੀ ਜਿਹੜੇ ਕਿ MLA ਸੀ ਆਮ ਆਦਮੀ ਪਾਰਟੀ ਦੇ, ਹੁਣ ਪਹਿਲਾਂ ਉਹ ਥੋੜ੍ਹਾ ਜਿਹਾ ਦੱਬ ਘੁੱਟ ਕੇ ਬੋਲਦੇ ਹੁੰਦੇ ਸੀ, ਹੁਣ ਤਾਂ ਉਹਨਾਂ ਨੇ ਖੁੱਲ੍ਹ ਕੇ ਜਿਹੜਾ ਬੋਲਣਾ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਤੇ ਔਰ ਉਂਗਲ ਜਿਹੜੀ ਕਰਪਸ਼ਨ ਦੇ ਮਾਮਲੇ ਦੇ ਉੱਤੇ ਆਪਣੀ ਸਰਕਾਰ ਦੇ ਉੱਤੇ ਹੀ ਚੁੱਕ ਦਿੱਤੀ ਹੈ। ਵਿਰੋਧੀ ਪਾਰਟੀਆਂ ਦੇ ਕਿਹੜੇ-ਕਿਹੜੇ ਆਗੂ ਨੇ ਅਤੇ ਕਿਸ-ਕਿਸ ਤਰੀਕੇ ਦੇ ਨਾਲ ਇਸ ਮਾਮਲੇ ਦੇ ਵਿੱਚ ਸਰਕਾਰ ਨੂੰ ਘੇਰ ਰਹੇ ਨੇ, ਆਪਾਂ ਇਹਨਾਂ ਸਾਰਿਆਂ ਦਾ ਜ਼ਿਕਰ ਕਰਾਂਗੇ। ਪਰ ਫਿਲਹਾਲ ਆਪਾਂ ਸ਼ੁਰੂਆਤ ਜਿਹੜੀ ਆ ਉਹ DIG Bhullar ਸਾਹਿਬ ਤੋਂ ਕਰ ਲੈਂਦੇ ਆ, ਕਿਉਂਕਿ ਭੁੱਲਰ ਸਾਹਿਬ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ, ਮੁਅੱਤਲ ਕਰ ਦਿੱਤਾ ਗਿਆ ਤੇ ਹੁਣ ਸਰਕਾਰ ਨੇ ਇਹ ਪਹਿਲ ਕਦਮੀ ਕੀਤੀ ਹੈ, ਥੋੜਾ ਜਿਹਾ ਕਦਮ ਅੱਗੇ ਵਧਾਇਆ ਹੈ, ਕੁਝ ਤਬਦੀਲੀਆਂ ਇਧਰੋਂ ਉਧਰ ਨੂੰ ਕੀਤੀਆਂ ਆ ਤੇ ਉਹਦੇ ਵਿੱਚ ਰੋਪੜ ਰੇਂਜ ਦੇ ਜਿਹੜੇ ਨਵੇਂ DIG ਆ, ਉਹ ਆ ਲਾ ਦਿੱਤੇ ਗਏ ਆ। IPS doctor Nanak Singh, ਉਹਨਾਂ ਨੂੰ ਜਿਹੜਾ ਆ ਨਵਾਂ ਇੱਥੇ DIG ਆ, ਉਹ ਨਿਯੁਕਤ ਕਰ ਦਿੱਤਾ ਗਿਆ। ਹਾਲਾਂਕਿ ਇਹਦੇ ਤੋਂ ਪਹਿਲਾਂ ਉਹ ਬਾਰਡਰ ਰੇਂਜ ਅੰਮ੍ਰਿਤਸਰ ਦੇ ਵਿੱਚ ਸੀ ਤੇ ਨਾਲ ਉਹ ਜ਼ਿੰਮੇਵਾਰੀ ਜਿਹੜੀ ਆ ਉਹ ਸਾਂਭ ਰਹੇ ਸੀ। ਤੇ ਫਿਰ ਉਧਰ ਅੰਮ੍ਰਿਤਸਰ ਬਾਰਡਰ ਰੇਂਜ ਦੇ ਉੱਤੇ ਐਂਟੀ ਕਰਪਸ਼ਨ ਟਾਸਕ ਫੋਰਸ ਸੀ, ਉਹਨਾਂ ਦੇ ਵਿੱਚ ਸੀ। ਲੁਧਿਆਣੇ ਦੇ ਜਿਹੜੇ ਸੰਦੀਪ ਗੋਇਲ, ਉਹਨਾਂ ਨੂੰ ਉੱਥੇ ਅੰਮ੍ਰਿਤਸਰ ਭੇਜ ਦਿੱਤਾ ਆ। ਸੋ ਇਹ ਕੁਝ ਤਬਦੀਲੀਆਂ ਕੀਤੀਆਂ ਨੇ। ਹਾਲਾਂਕਿ ਕੁਝ ਤਬਦੀਲੀਆਂ ਡੀਸੀਜ਼ ਨੂੰ ਲੈ ਕੇ ਵੀ ਕੀਤੀਆਂ ਨੇ, ਜਿਵੇਂ ਅੰਮ੍ਰਿਤਸਰ ਦੀ ਡੀਸੀ ਸਾਕਸ਼ੀ ਸਾਹਨੀ, ਜਿਨ੍ਹਾਂ ਦਾ ਹੜ੍ਹਾਂ ਦੇ ਦਿਨਾਂ ਦੇ ਵਿੱਚ ਖਾਸਾ ਚਰਚਾ ਦੇ ਵਿੱਚ ਰਿਹਾ ਸੀ, ਜਿਨ੍ਹਾਂ ਨੂੰ ਕਾਫੀ ਚਰਚਾ ਮਿਲੀ ਸੀ ਸਾਕਸ਼ੀ ਸਿਨਹਾ ਉਹਨਾਂ ਨੂੰ, ਤੇ ਹੁਣ ਅੰਮ੍ਰਿਤਸਰ ਦੇ ਡੀਸੀ ਦੇ ਅਹੁਦੇ ਤੋਂ ਹਟਾ ਕੇ ਜਿਹੜਾ ਆ ਉਹ ਮੋਹਾਲੀ ਦੇ ਵਿੱਚ ਗਮਾਡਾ ਦੇ ਵਿੱਚ ਮੁੱਖ ਪ੍ਰਸ਼ਾਸਕ ਲਾਇਆ ਗਿਆ ਹੈ। ਇਸ ਤੋਂ ਇਲਾਵਾ ਦਲਵਿੰਦਰਜੀਤ ਸਿੰਘ ਹੋਰੀ, ਉਹਨਾਂ ਨੂੰ ਅੰਮ੍ਰਿਤਸਰ ਦੇ ਵਿੱਚ ਡੀਸੀ ਲਾ ਦਿੱਤਾ ਗਿਆ ਆ। ਪਠਾਨਕੋਟ ਦੇ ਡੀਸੀ ਜਿਹੜੇ ਆ ਅਦਿੱਤਿਆ ਉੱਪਲ, ਉਹਨਾਂ ਨੂੰ ਗੁਰਦਾਸਪੁਰ ਭੇਜ ਦਿੱਤਾ ਗਿਆ ਤੇ ਪੱਲਵੀ, ਉਹਨਾਂ ਨੂੰ ਪਠਾਨਕੋਟ ਦੇ ਡੀਸੀ ਦਾ ਜਿਹੜਾ ਚਾਰਜ ਆ, ਵਾਧੂ ਚਾਰਜ ਆ, ਉਹ ਦੇ ਦਿੱਤਾ ਗਿਆ ਹੈ। ਕੁਝ ਤਬਦੀਲੀਆਂ ਇਦਾਂ ਦੀਆਂ ਵੀ ਕੀਤੀਆਂ ਗਈਆਂ ਨੇ, ਪਰ ਕਿਉਂਕਿ DIG Bhullar ਵਾਲਾ ਮਾਮਲਾ ਕਾਫੀ ਹਾਈ ਪ੍ਰੋਫਾਈਲ ਆ, ਇਹਦੇ ਵਿੱਚ ਜਿਹੜੀ ਇਹ ਤਬਦੀਲੀ ਆ ਉਹ ਕੀਤੀ ਗਈ ਆ। ਉਧਰ ਨਾਨਕ ਸਿੰਘ ਹੋਣਾਂ ਨੂੰ ਲਾਇਆ ਆ ਤੇ ਇਹਨੇ ਕਈ ਚੀਜ਼ਾਂ ਜਿਹੜੀਆਂ ਨੇ ਉਹ ਅੱਗੇ ਤੋਰ ਦਿੱਤੀਆਂ ਨੇ। ਔਰ ਇਸ ਸਭ ਦੇ ਵਿੱਚ ਖਬਰ ਇਹ ਵੀ ਨਿਕਲ ਕੇ ਆਈ ਹੈ ਕਿ ਇਸ ਸਭ ਨੂੰ ਲੈ ਕੇ ਹੁਣ CBI Harcharan Singh Bhullar ਹੁਣਾਂ ਦੇ ਮਾਮਲੇ ਦੇ ਵਿੱਚ CBI ਹੈ ਜਿਹੜਾ ਹੁਣ ਰਿਮਾਂਡ ਲੈਣ ਦੀ ਤਿਆਰੀ ਕਰ ਰਹੀ ਹੈ, ਕਿਉਂਕਿ ਪਹਿਲੇ ਦਿਨ ਤੋਂ ਇਹੀ ਸਵਾਲ ਸੀ ਜਿਹੜਾ ਉੱਠ ਰਿਹਾ ਸੀ, ਵਾਰ-ਵਾਰ ਲੋਕਾਂ ਦੇ ਵੱਲੋਂ ਉਠਾਇਆ ਜਾ ਰਿਹਾ ਸੀ ਕਿ ਭਾਈ ਗ੍ਰਿਫਤਾਰ ਤਾਂ ਤੁਸੀਂ ਹਰਚਰਨ ਸਿੰਘ ਭੁੱਲਰ ਨੂੰ ਕਰ ਲਿਆ, ਪਰ ਇਹਨਾਂ ਦਾ ਰਿਮਾਂਡ ਕਿਉਂ ਨਹੀਂ ਲਿਆ ਗਿਆ? ਪਹਿਲੇ ਦਿਨ ਅਦਾਲਤ 'ਚ ਪੇਸ਼ ਕੀਤਾ ਜਾਂਦਾ ਹੈ, ਕਿਉਂ ਨਹੀਂ ਕਿ ਉਹਨਾਂ ਦਾ 2-4 ਦਿਨਾਂ ਦਾ ਰਿਮਾਂਡ, 5 ਤੋਂ ਲੈ ਕੇ 7 ਦਿਨਾਂ ਦਾ ਰਿਮਾਂਡ ਲੈ ਕੇ ਉਸ ਸਮੇਂ ਜਿਹੜੀ ਪੁੱਛ ਪੜਤਾਲ ਆ ਉਹ ਕਰਨੀ ਚਾਹੀਦੀ ਸੀ। ਕਿਉਂ ਨਹੀਂ ਲਿਆ ਉਸ ਸਮੇਂ ਰਿਮਾਂਡ? ਚੁੱਪ ਕਰਕੇ ਜਿਹੜੀ ਨਿਆਇਕ ਹਿਰਾਸਤ ਦੇ ਵਿੱਚ ਉਹਨਾਂ ਨੂੰ ਕਿਉਂ ਭੇਜ ਦਿੱਤਾ ਗਿਆ? ਬਹੁਤ ਸਾਰੇ ਲੋਕਾਂ ਦੇ ਵੱਲੋਂ ਜਿਹੜੀ ਹੈ ਕਿੰਤੂ ਪਰੰਤੂ ਜਿਹੜੇ ਸਵਾਲ ਸੀ ਉਠਾਏ ਗਏ ਸੀ। ਪਰ ਜਿਹੜੇ ਕਾਨੂੰਨ ਦੇ ਮਾਹਿਰ ਨੇ, ਉਹਨਾਂ ਦਾ ਕਹਿਣਾ ਆ ਕਿ ਜਿਹੜੀ ਹੁਣ ਨਵੀਂ ਕਾਨੂੰਨ ਵਿਵਸਥਾ ਬਣੀ ਹੈ ਭਾਰਤੀ ਨਿਆਂ ਸੰਹਿਤਾ, ਉਹ ਭਾਰਤੀ ਨਿਆਂ ਸੰਹਿਤਾ ਦੀ ਵਿਵਸਥਾ ਦੇ ਵਿੱਚ ਇੱਕ ਆਪਸ਼ਨ ਇਹ ਵੀ ਹੈਗਾ ਕਿ ਜੇਕਰ 6 ਮਹੀਨਿਆਂ ਤੱਕ ਤੁਸੀਂ ਆਪਣਾ ਚਲਾਨ ਪੇਸ਼ ਕਰਨਾ ਹੈ ਤਾਂ ਤੁਸੀਂ ਉਹ ਕਰ ਸਕਦੇ ਹੋ ਤੇ ਉਸੇ 6 ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਕਿਸੇ ਵੀ ਟਾਈਮ ਹੈ ਜਿਹੜਾ ਉਹ ਰਿਮਾਂਡ ਹੈ ਉਹ CBI ਲੈ ਸਕਦਾ ਆ। ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ CBI ਦੇ ਵੱਲੋਂ ਤੇ ਪੂਰੀ ਤਰ੍ਹਾਂ ਨਾਲ ਚੀਜ਼ਾਂ ਨੂੰ ਨਿਚੋੜਨ ਤੋਂ ਬਾਅਦ, ਪੂਰਾ ਸਿੱਟਾ ਕੱਢਣ ਤੋਂ ਬਾਅਦ CBI ਹੈ ਜਿਹੜਾ ਉਹ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਨੂੰ ਅੱਗੇ ਵਧਾਉਣਾ ਚਾਹੁੰਦੀ ਹੈ ਤੇ ਇਸੇ ਦੇ ਤਹਿਤ ਉਹਨਾਂ ਨੇ ਜਿਹੜਾ ਯਾਰ ਰਿਮਾਂਡ ਆ ਹੁਣ ਲੈਣ ਦੇ ਲਈ ਕੋਸ਼ਿਸ਼ ਕੀਤੀ ਆ ਤੇ ਉਹਨਾਂ ਨੂੰ ਜਿਹੜਾ ਰਿਮਾਂਡ ਆ ਉਹ ਮਿਲ ਸਕਦਾ ਆ। ਇਸੇ ਕਰਕੇ ਥੋੜਾ ਜਿਹਾ ਬਚ ਬਚਾ ਕੇ ਰੱਖਿਆ ਗਿਆ ਸੀ ਅਤੇ ਕੁਝ ਜਿਹੜੀਆਂ ਬਰਾਮਦਗੀਆਂ ਨੇ ਜਿਹੜੀਆਂ ਹੋਰ ਕਰਨੀਆਂ ਸੀ, ਜਿਵੇਂ ਕਿ ਹੁਣ ਹਰਚਰਨ ਸਿੰਘ ਭੁੱਲਰ ਦੇ ਘਰ ਦੇ ਵਿੱਚੋਂ ਜਦੋਂ ਤਲਾਸ਼ੀ ਕੀਤੀ ਜਾਂਦੀ ਹੈ, ਪੜਤਾਲ ਕੀਤੀ ਜਾਂਦੀ ਹੈ, ਤਾਂ ਉਹਨਾਂ ਦੇ ਘਰ ਦੇ ਵਿੱਚੋਂ ਉਹਨਾਂ ਦੀ ਇੱਕ ਡਾਇਰੀ ਮਿਲਦੀ ਹੈ।
ਇਸ ਤੋਂ ਇਲਾਵਾ ਉਹਨਾਂ ਦੇ ਕੁਝ ਲੋਕਰ ਵੀ ਖੋਲ੍ਹੇ ਜਾਂਦੇ ਨੇ। ਇਹ ਤਾਂ ਹਾਲੇ ਇੱਕ ਲੋਕਰ ਹੈ ਜਿਹਦੇ ਵਿੱਚੋਂ ਪ੍ਰਾਪਰਟੀ ਦੇ ਬਹੁਤ ਸਾਰੇ ਕਾਗਜ਼ ਮਿਲੇ ਆ, ਸੋਨਾ ਮਿਲਿਆ ਆ। ਹਜੇ ਤਿੰਨ ਚਾਰ ਹੋਰ ਲੋਕਰ ਵੀ ਇਦਾਂ ਦੇ ਦੱਸੇ ਜਾ ਰਹੇ ਨੇ ਜਿਹੜੇ ਕਿ ਹਰਚਰਨ ਸਿੰਘ ਭੁੱਲਰ ਦੀ ਮੌਜੂਦਗੀ ਦੇ ਵਿੱਚ ਖੋਲ੍ਹੇ ਜਾਣਗੇ। ਬਕਾਇਦਾ ਜਦੋਂ ਉਹ ਹੋਣਗੇ ਤਾਂ ਉਹਨਾਂ ਦੇ ਸਾਹਮਣੇ ਖੋਲ੍ਹੇ ਜਾਣਗੇ। ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਆ ਉਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਤੇ ਹੁਣ ਆਉਣ ਵਾਲਾ ਸਮਾਂ ਦੱਸੇਗਾ। ਹੁਣ ਜਿਹੜਾ ਪੁੱਛ ਪੜਤਾਲ ਦਾ ਜਿਹੜਾ ਸਿਲਸਿਲਾ ਆ, ਉਹ ਅੱਗੇ ਕਿੱਦਾਂ ਚਲਾਇਆ ਜਾਂਦਾ। ਸਿਲਸਿਲੇ ਤੋਂ ਬਾਅਦ ਹੁਣ ਜਿਹੜਾ ਕਿਰਸਾਨੂ ਆ, ਜਿਹੜਾ ਕਿ ਐਜ ਏ ਪਾਸਰ ਕੰਮ ਕਰ ਰਿਹਾ ਸੀ, ਉਹਨੇ ਵੀ ਹੁਣ ਸਰਕਾਰੀ ਗਵਾਹ ਬਣਨ ਦੀ ਜਿਹੜੀ ਤਿਆਰੀ ਆ ਉਹ ਲੱਗਦੀ ਨਜ਼ਰ ਆ ਰਹੀ ਆ। ਉਧਰਲੇ ਪਾਸੇ ਨੂੰ ਤੋਰਿਆ ਜਾ ਰਿਹਾ ਆ। ਇੱਕ ਖਬਰ ਇੱਕ ਹੋਰ ਵੀ ਨਿਕਲ ਕੇ ਆਈ ਹੈ ਕਿ ਇੱਕ ਲਿਸਟ ਤਿਆਰ ਕੀਤੀ ਜਾ ਰਹੀ ਹੈ ਸੀਬੀਆਈ ਦੇ ਵੱਲੋਂ, ਜਿਨ੍ਹਾਂ ਦੇ ਵਿੱਚ ਕੁਝ ਐਸੇ ਨਾਮ ਲਏ ਜਾ ਰਹੇ ਨੇ ਜਿਨ੍ਹਾਂ ਤੋਂ ਪੁੱਛ ਪੜਤਾਲ ਕੀਤੀ ਜਾ ਸਕਦੀ ਹੈ ਔਰ ਸ਼ਾਇਦ ਇਹੀ ਕਾਰਨ ਹੈ, ਉਹੀ ਲਿਸਟ ਹੈ ਜਿਹਦੇ ਕਰਕੇ ਜਿਹੜੀ ਕਾਫੀ ਚਰਚਾ ਹੈ ਉਹ ਇਸ ਸਮੇਂ ਛਿੜੀ ਹੋਈ ਹੈ। ਅਤੇ ਨਾਲ ਹੀ ਪਤਾ ਲੱਗਾ ਕਿ ਅਫਸਰਾਂ ਤੇ ਲੀਡਰਾਂ ਦੇ ਵਿੱਚ, ਉਹਨਾਂ ਦੇ ਮਨਾਂ ਦੇ ਵਿੱਚ ਜਿਹੜੀ ਤਰਥੱਲੀ ਆ ਉਹ ਮੱਚੀ ਹੋਈ ਹੈ। ਉਹ ਪੱਬਾਂ ਭਾਰ ਹੋਏ ਪਏ ਨੇ, ਇੱਕ ਦੂਜੇ ਨੂੰ ਟੈਲੀਫੋਨ ਕਰਕੇ ਪੁੱਛ ਰਹੇ ਨੇ ਕਿ ਕਿਤੇ ਸਾਡਾ ਨਾਂ ਲਿਸਟ ਦੇ ਵਿੱਚ ਤਾਂ ਨਹੀਂ। ਹੁਣ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਧਿਆਨ ਮੰਗਦੀਆਂ ਨੇ ਔਰ ਲਿਸਟ ਦੇ ਵਿੱਚ ਬਹੁਤ ਸਾਰੇ ਆਈਪੀਐਸ, ਪੀਪੀਐਸ ਤੇ ਆਈਏਐਸ ਜਿਹੜੇ ਅਫਸਰ ਨੇ, ਉਹਨਾਂ ਦੇ ਨਾਮ ਹੋ ਸਕਦੇ ਹੈ। ਇਹਨਾਂ ਦੇ ਵਿੱਚ ਉਹਨਾਂ ਲੋਕਾਂ ਦੇ ਨਾਮ ਹੋ ਸਕਦੇ ਹੈ ਜਿਹੜੇ ਅਫਸਰ ਚੋਰੀ ਦੀਆਂ ਕਾਰਾਂ, ਸ਼ਰਾਬ ਤਸਕਰੀ, ਇਹਦੇ ਤੋਂ ਇਲਾਵਾ ਜਾਇਦਾਦ ਦੇ ਵਿਵਾਦ ਜਿਹਦੇ ਵਿੱਚ ਇਨਕਮ ਟੈਕਸ ਦੇ ਮਾਮਲਿਆਂ ਨੂੰ ਨਿਪਟਾਉਣ ਦਾ ਕੰਮ ਕਰਨ ਵਾਲੇ ਅਤੇ ਹੋਰ ਵੀ ਬਹੁਤ ਸਾਰੇ ਜਿਹੜੇ ਕੇਸ ਨੇ ਇਸ ਤਰ੍ਹਾਂ ਦੇ, ਜਿਨ੍ਹਾਂ ਦੇ ਵਿੱਚ ਰਿਸ਼ਵਤ ਨੂੰ ਲੈ ਕੇ ਜਾਂ ਇੱਧਰੋਂ ਉੱਧਰੋਂ ਕੋਈ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੇਸ ਆ ਉਹ ਰਫਾ ਦਫਾ ਕਰਾਉਣ ਦੇ ਲਈ ਬਹੁਤ ਸਾਰੇ ਲੀਡਰਾਂ ਦੇ ਨਾਮ ਆ ਸਕਦੇ ਆ ਤੇ ਬਹੁਤ ਸਾਰੇ ਵੱਡੇ ਅਫਸਰਾਂ ਦੇ ਨਾਮ ਵੀ ਆ ਸਕਦੇ ਆ। ਪਟਿਆਲਾ ਦੇ ਇੱਕ ਸਟੇਟ ਇੰਟੈਲੀਜੈਂਸ ਦੇ ਇੱਕ ਪ੍ਰੋਵੀਡੈਂਟ ਯੂਨਿਟ ਦੇ ਅਹੁਦਾ ਉਹਨਾਂ ਦੇ ਇੱਕ ਅਧਿਕਾਰੀ ਸੀ, ਉਹਦੇ ਵਿੱਚ ਪਤਾ ਲੱਗਿਆ ਸੀ ਕਿ 2022 ਦੇ ਵਿੱਚ ਕਿਸੇ ਨੇ ਉਹਨੂੰ 2 ਕਰੋੜ ਰੁਪਏ ਟੈਕਸ ਦੀ ਰਿਕਵਰੀ ਦੇ ਲਈ ਨੋਟਿਸ ਭੇਜਿਆ ਸੀ ਅਤੇ ਇਸ ਤੋਂ ਬਾਅਦ ਉਸ ਨੋਟਿਸ ਦੇ ਮਾਮਲੇ ਦੇ ਵਿੱਚ 2 ਲੱਖ ਰੁਪਏ ਦਾ ਮਾਮੂਲੀ ਜਿਹਾ ਜੁਰਮਾਨਾ ਲਾ ਕੇ ਉਹਨੂੰ ਕਲੀਨ ਚਿੱਟ ਆ ਜਿਹੜੀ ਦੇ ਦਿੱਤੀ ਗਈ ਸੀ। ਕਲੀਨ ਚਿੱਟ ਤੇ ਉਹ ਇਕੱਲਾ 2 ਲੱਖ ਦਾ ਜੁਰਮਾਨਾ ਸੀ ਜਾਂ ਇਸ ਤੋਂ ਬਾਅਦ ਵੀ ਕੁਝ ਲੱਖ ਰੁਪਏ ਲੈ ਕੇ ਉਹਦੇ ਇਸ ਮਾਮਲੇ ਨੂੰ ਜਿਹੜਾ ਆ ਉਹ ਨਿਪਟਾ ਦਿੱਤਾ ਸੀ। ਉਸ ਮਾਮਲੇ ਦੇ ਵਿੱਚ ਵੀ ਹੁਣ ਜਿਹੜੀ ਪੁੱਛ ਪੜਤਾਲ ਆ ਉਹ ਕੀਤੀ ਜਾ ਰਹੀ ਆ। ਔਰ ਇਸ ਤੋਂ ਇਲਾਵਾ ਚਰਚਾ ਇੱਥੋਂ ਤੱਕ ਪਹੁੰਚ ਗਈ ਹੈ ਕਿ ਇੱਕ ਸਭ ਦੇ ਵਿੱਚ ਉਹ ਕੁਝ ਅਫਸਰ ਸਿੱਧੇ ਤੌਰ ਤੇ ਇਨਵੋਲਵ ਹੈਗੇ ਆ ਔਰ ਨਾਲ ਨਾਲ ਕੁਝ ਚੀਜ਼ਾਂ ਇੱਥੋਂ ਤੱਕ ਪਹੁੰਚਦੀਆਂ ਹੋਈਆਂ ਨੇ ਕਿ ਮੰਡੀ ਗੋਬਿੰਦਗੜ੍ਹ ਦਾ ਜਿਹੜਾ ਉਹ ਹੇਰਾਫੇਰੀ ਹੈ ਉਹ ਗੜ੍ਹ ਬਣ ਚੁੱਕਿਆ ਆ। ਉੱਥੇ ਖਾਸ ਤੌਰ ਤੇ ਸਕ੍ਰੈਪ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਤੇ ਸਕ੍ਰੈਪ ਦਾ ਕਾਰੋਬਾਰ ਕਰਵਾਉਣ ਵਾਲਿਆਂ ਨੂੰ। ਕਿਉਂ? ਕਿਉਂਕਿ ਸਕ੍ਰੈਪ ਆਏਗਾ ਉੱਥੋਂ ਦੀਆਂ ਭੱਠੀਆਂ 'ਚ, ਉਹ ਮਘੇਗਾ ਤੇ ਉਸ ਤੋਂ ਪ੍ਰੋਡਕਟ ਬਣਾਏ ਜਾਣਗੇ ਤੇ ਸਕ੍ਰੈਪ ਉੱਥੋਂ ਆਉਂਦਾ ਆ, ਕਿਉਂਕਿ ਉਸ ਸਕ੍ਰੈਪ ਦੇ ਉੱਤੇ ਜਿਹੜਾ 18% ਹੈ ਉਹ ਜੀਐਸਟੀ ਲੱਗਣਾ ਸੀ, ਪਰ ਉਸ 18% ਜੀਐਸਟੀ ਨੂੰ ਬਚਾਉਣ ਦੇ ਲਈ ਇਹਨਾਂ ਪਾਸਰਾਂ ਦੀ ਹੈਲਪ ਲਈ ਜਾਂਦੀ ਹੈ। ਇਹਨਾਂ ਪਾਸਰਾਂ ਦੇ ਥਰੂ ਉਹ ਜਿਹੜਾ ਇੱਕ ਟਰੱਕ ਆ ਜਿਨ੍ਹਾਂ ਦੇ ਵਿੱਚ ਤਕਰੀਬਨ 40 ਤੋਂ ਲੈ ਕੇ 400 ਟਨ ਜਿਹੜਾ ਸਕ੍ਰੈਪ ਆ ਉਹ ਢਾਲਿਆ ਜਾਂਦਾ ਸੀ, ਟਰੱਕਾਂ ਦੇ ਵਿੱਚ ਲੈ ਕੇ ਆਇਆ ਜਾਂਦਾ ਸੀ ਤੇ ਭੱਠੀਆਂ ਦੇ ਵਿੱਚ ਢਾਲਿਆ ਜਾਂਦਾ ਸੀ। ਪਰ ਉਹਦੇ ਉੱਤੇ ਸਰਕਾਰ ਦੇ ਕੋਲੋਂ ਚੋਰੀ ਕਰਕੇ 18% GST ਨੂੰ ਲੈ ਕੇ ਉਸ ਮਾਮਲੇ ਦੇ ਵਿੱਚ ਹੁਣ ਬਹੁਤ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਜਿਹੜਾ ਪੈਸਾ ਸਰਕਾਰੀ ਖਜ਼ਾਨੇ ਦੇ ਵਿੱਚ ਆਉਣਾ ਚਾਹੀਦਾ ਸੀ, ਉਹ ਇਸ ਤਰ੍ਹਾਂ ਅਫਸਰਾਂ ਦੇ ਘਰਾਂ ਦੇ ਵਿੱਚ ਜਾਂਦਾ ਜਾਂ ਤਾਂ ਕਾਫੀ ਵੱਡੀ ਗੱਲ ਬਣ ਜਾਂਦੀ ਆ। ਸਰਕਾਰੀ ਖਜ਼ਾਨੇ ਦੇ ਵਿੱਚ ਉਹ ਪੈਸੇ ਨੂੰ ਜਾਣਾ ਚਾਹੀਦਾ ਸੀ, ਉਹ ਸਰਕਾਰੀ ਪੈਸਾ ਲੋਕਾਂ ਦੇ ਉੱਤੇ ਖਰਚ ਹੋਣਾ ਸੀ, ਪਰ ਜਦੋਂ ਉਹ ਪੈਸਾ ਉਹਨਾਂ ਸਰਕਾਰੀ ਖਜ਼ਾਨੇ ਦੇ ਵਿੱਚ ਨਹੀਂ ਜਾਂਦਾ, ਉਹ ਰਿਸ਼ਵਤਖੋਰੀ ਕਰਕੇ ਜਿਵੇਂ ਹੁਣ 8 ਲੱਖ ਰੁਪਏ ਦਾ ਹਿੱਸਾ ਲਿਆ ਜਾਂਦਾ ਆ, ਤੇ ਇਸ ਤਰ੍ਹਾਂ ਬਹੁਤ ਸਾਰੇ ਜਿਹੜੇ ਪਾਸਰੇ ਆ ਉਹ ਸਾਰਾ ਕੁਝ ਕਰਦੇ ਆ। ਰੈਵਨਿਊ ਡਿਪਾਰਟਮੈਂਟ ਵਾਲਿਆਂ ਤੋਂ ਵੀ ਪੁੱਛ ਪੜਤਾਲ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤੇ ਹੁਣ ਜਿਹੜੀ ਹਿੱਸਾ ਪੱਤੀ ਆ ਉਹਦੇ ਵਿੱਚ ਇਕੱਲੇ ਇਹ ਪਾਸਰ ਹੀ ਇਨਵੋਲਵ ਨਹੀਂ ਹੋਣਗੇ, ਉਹਦੇ ਵਿੱਚ ਪੁਲਿਸ ਡਿਪਾਰਟਮੈਂਟ ਦੇ ਕੁਝ ਅਧਿਕਾਰੀ ਵੀ ਇਨਵੋਲਵ ਹੋ ਸਕਦੇ, ਜਿੱਦਾਂ ਕਿ ਭੁੱਲਰ ਸਾਹਿਬ ਸੀ। ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀ ਜਿਹੜੀ ਪੁੱਛ ਪੜਤਾਲ ਹੈ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਆ। ਇੱਥੋਂ ਤੱਕ ਕਿ ਇਸ ਮਾਮਲੇ ਦੇ ਵਿੱਚ ਉੱਥੋਂ ਦੇ MLA ਵੀ ਇਨਵੋਲਵ ਹੋ ਸਕਦੇ ਆ, ਇੱਥੋਂ ਤੱਕ ਦੇ ਜਿਹੜੀਆਂ ਸੂਚਨਾਵਾਂ ਨੇ ਉਹ ਮਿਲ ਰਹੀਆਂ ਨੇ। ਹੁਣ ਇਸ ਮਾਮਲੇ ਦੇ ਵਿੱਚ CBI ਕਿੰਨੀ ਡੂੰਘਾਈ ਦੇ ਨਾਲ ਪੁੱਛ ਪੜਤਾਲ ਕਰਦੀ ਹੈ, ਕਿਉਂਕਿ ਹੋ ਸਕਦਾ ਆ ਇਹ ਪੂਰਾ ਇੱਕ ਨੈਕਸਸ ਬਣਿਆ ਹੋਵੇ। ਹੁਣ ਉਸ ਨੈਕਸਸ ਨੂੰ ਕਿੱਦਾਂ ਕੰਟਰੋਲ ਦੇ ਵਿੱਚ ਲੈ ਕੇ ਆਉਣਾ ਆ, ਤੇ ਜਿਸ ਹਿਸਾਬ ਦੇ ਨਾਲ ਇਹ ਗੱਲਾਂ ਚੱਲਦੀਆਂ ਪਈਆਂ ਨੇ, ਉੱਥੋਂ ਲੱਗ ਰਿਹਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਵੀ ਇੱਕ ਵਾਰੀ ਵਿਧਾਨ ਸਭਾ ਦੇ ਵਿੱਚ ਸਿੱਧਾ ਸਿੱਧਾ ਹਰਪਾਲ ਸਿੰਘ ਚੀਮੇ ਨੂੰ ਕਹਿ ਦਿੱਤਾ ਸੀ ਕਿ 38 ਤੋਂ 40 ਜਿਹੜੀਆਂ ਨੇ ਇੱਥੇ ਡਿਸਟਿਲਰੀਜ਼ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚ ਹਰ ਡਿਸਟਿਲਰੀਜ਼ ਤੋਂ ਕਿ ਤਕਰੀਬਨ 1 ਕਰੋੜ ਤੋਂ ਲੈ ਕੇ 1.25 ਕਰੋੜ ਰੁਪਈਆ ਜਿਹੜਾ ਉਹ ਲਿਆ ਜਾਂਦਾ ਆ। ਹੁਣ 40 ਕਰੋੜ ਰੁਪਏ ਦੇ ਨੇੜੇ ਤੇੜੇ ਇਹ ਜਿਹੜੀ ਰਕਮ ਆ ਉਹ ਬਣਦੀ ਆ। ਹੁਣ ਉੱਥੇ ਜਵਾਬ ਕੀ ਦਿੱਤਾ ਸਰਕਾਰ ਨੇ? ਕਿ ਉਹਦੀ ਕੋਈ ਜਾਂਚ ਪੜਤਾਲ ਕਰਵਾਈ, ਕੋਈ ਆਪਣੇ ਵੱਲੋਂ ਇਨਕੁਆਇਰੀ ਬਿਠਾ ਕੇ ਕਿ ਭਾਈ ਲੀਡਰ ਆਫ ਓਪੋਜੀਸ਼ਨ ਨੇ ਐਡਾ ਵੱਡਾ ਆਰੋਪ ਲਾਤਾ ਫਾਈਨਾਂਸ ਮਿਨਿਸਟਰ ਦੇ ਉੱਤੇ ਕਿ ਡਿਸਟਿਲਰੀਜ਼ ਤੋਂ ਬੰਦਾ ਪੈਸੇ ਇਕੱਠੇ ਕਰਦਾ ਆ, ਅਤੇ ਉਹ ਪੈਸਾ ਜਿਹੜੀ ਕਿ ਕੱਟੜ ਇਮਾਨਦਾਰਾਂ ਦੀ ਸਰਕਾਰ ਆ, ਉਹਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਇਸ ਮਾਮਲੇ ਦੇ ਵਿੱਚ ਕਰ ਦੇਣਾ ਚਾਹੀਦਾ ਸੀ। ਆਪਣੀ ਕੋਈ ਇਨਵੈਸਟੀਗੇਸ਼ਨ ਰੱਖ ਲੈਂਦੇ, ਪੜਤਾਲ ਕਰਵਾ ਲੈਂਦੇ, ਉਹਦੇ ਉੱਤੇ ਗੱਲ ਨਹੀਂ ਕੀਤੀ, ਚੁੱਪ ਹੋ ਗਈ ਪੂਰੀ ਦੀ ਪੂਰੀ ਸਰਕਾਰ। ਤੇ ਹੁਣ ਜਦੋਂ ਉਹੀ ਸਵਾਲ ਫਿਰ ਬਕਾਇਦਾ ਇਸ ਸਮੇਂ ਉੱਠ ਰਹੇ ਨੇ, ਹੁਣ ਸੋਚਣ ਵਾਲੀ ਗੱਲ ਤਾਂ ਬਣਦੀ ਹੈ ਕਿ ਕਿਤੇ ਨਾ ਕਿਤੇ ਇਸ ਮਾਮਲੇ ਦੇ ਵਿੱਚ ਉੱਥੋਂ ਦੇ MLA, police ਅਧਿਕਾਰੀ, ਵੱਡੇ ਪੱਧਰ ਦੇ ਜਿਹੜੇ ਅਫਸਰ ਨੇ ਉਹ ਵੀ ਰਲੇ ਹੋ ਸਕਦੇ। ਤੇ ਇੱਥੋਂ ਤੱਕ ਜਿੱਦਾਂ ਸਰਕਾਰ ਚੁੱਪ ਆ, ਇਸ ਵੇਲੇ ਸਰਕਾਰ ਵੀ ਉਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਜੁੜੀ ਹੋ ਸਕਦੀ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕਿਉਂਕਿ ਸਰਕਾਰ ਦੇ ਵੱਲੋਂ ਚੁੱਪੀ ਧਾਰੀ ਹੋਈ ਹੈ। ਕਿਉਂ? ਕਿਉਂਕਿ ਉਹਨਾਂ ਨੂੰ ਡਰ ਹੈ ਕਿ ਜੇਕਰ ਇਸ ਮਾਮਲੇ ਦੇ ਵਿੱਚ ਪੁੱਛ ਪੜਤਾਲ ਕੀਤੀ ਜਾਂਦੀ ਹੈ ਤੇ ਬਹੁਤ ਜਿਹੜੇ ਅਫਸਰ ਨੇ ਜਾਂ ਭ੍ਰਿਸ਼ਟਾਚਾਰ ਨੇ ਉਹ ਇਸ ਮਾਮਲੇ ਦੇ ਵਿੱਚ ਨਿਕਲ ਕੇ ਆ ਸਕਦੇ ਨੇ। ਜਦੋਂ ਹੁਣ ਵਾਪਸ ਗੱਲ ਕਰ ਲੈਂਦੇ ਹਾਂ ਹਰਚਰਨ ਸਿੰਘ ਭੁੱਲਰ ਹੋਣਾਂ ਦੀ, ਕਿਉਂਕਿ ਭਗਵੰਤ ਸਿੰਘ ਮਾਨ ਦੇ ਵੱਲੋਂ ਕਹਿ ਦਿੱਤਾ ਜਾਂਦਾ ਕਿ ਅਸੀਂ ਉਹਨੂੰ ਮੁਅੱਤਲ ਕਰ ਦਿੱਤਾ ਆ, ਅਸੀਂ ਉਹਨੂੰ ਉਹਦੇ ਅਹੁਦੇ ਤੋਂ ਹਟਾ ਦਿੱਤਾ ਆ, ਪਰ ਕਾਨੂੰਨ ਇਹ ਕਹਿੰਦਾ ਆ ਕਿ ਜੇਕਰ ਕੋਈ ਸਰਕਾਰੀ ਅਧਿਕਾਰੀ ਨਿਆਂਇਕ ਹਿਰਾਸਤ ਦੇ ਵਿੱਚ ਰਹਿੰਦਾ ਆ 48 ਘੰਟਿਆਂ ਤੱਕ ਤਾਂ ਉਹਦੀ ਜਿਹੜੀ ਅਹੁਦਾ ਆ, ਉਸ ਅਹੁਦੇ ਤੋਂ ਉੱਤੋਂ ਉਹਨੂੰ ਸਮਝੋ ਕਹਿ ਲਈਏ ਕਿ ਉਹ ਆਪਣੇ ਅਹੁਦੇ ਤੋਂ ਜਿਹੜਾ ਆ ਉਹ ਹਟ ਗਿਆ ਹੁੰਦਾ ਆ। ਹੁਣ ਭਗਵੰਤ ਸਿੰਘ ਮਾਨ ਨੇ ਕਾਫੀ ਦਿਨਾਂ ਬਾਅਦ ਇਸ ਮਾਮਲੇ ਦੇ ਉੱਤੇ ਕਿਹਾ ਆ ਕਿ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਅਸੀਂ ਉਹਨਾਂ ਦੇ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਆ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਇਸ ਵੇਲੇ ਸਰਕਾਰ ਦੇ ਵੱਲੋਂ ਕਹੀਆਂ ਜਾ ਰਹੀਆਂ ਨੇ। ਪਰ ਉਸ ਸਭ ਦੇ ਦਰਮਿਆਨ ਹੁਣ ਕੁਝ ਨਵੇਂ ਜਿਹੜੇ ਤਬਾਦਲੇ ਨੇ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਗਏ ਨੇ ਔਰ ਉਸ ਚੀਜ਼ ਤੋਂ ਬਾਅਦ ਹੁਣ ਅੱਗੇ ਦੀ ਸਿਚੁਏਸ਼ਨ ਕੀ ਹੋਵੇਗੀ, ਇਹ ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਕਿਤੇ ਨਾ ਕਿਤੇ ਸਰਕਾਰ ਦੀ ਚੁੱਪੀ ਦੇ ਉੱਤੇ, ਉੱਥੋਂ ਦੇ ਸਿਸਟਮ ਦੇ ਉੱਤੇ ਤੇ ਪੁਲਿਸ ਪ੍ਰਸ਼ਾਸਨ ਦੇ ਸਿਸਟਮ ਦੇ ਉੱਤੇ ਉਂਗਲਾਂ ਉੱਠਦੀਆਂ ਇਸ ਸਮੇਂ ਨਜ਼ਰ ਆ ਰਹੀਆਂ ਨੇ, ਕਿਉਂਕਿ ਮਾਮਲਾ ਇਕੱਲਾ ਸਰਕਾਰ ਦੇ ਚੁੱਪ ਬੈਠਣ ਦਾ ਨਹੀਂ, ਮਾਮਲਾ ਹੁਣ ਉੱਥੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਹੋ ਰਹੀ ਟੈਕਸ ਚੋਰੀ ਦਾ ਵੀ ਹੈ, ਕਿਉਂਕਿ ਉਸ ਦੇ ਨਾਲ ਵੀ ਕਾਫੀ ਸਰਕਾਰੀ ਖਜ਼ਾਨੇ ਦੇ ਵਿੱਚ ਪੈਸਾ ਆਉਣਾ ਸੀ, ਪਰ ਉਹ ਪੈਸਾ ਕੁਝ ਮੰਤਰੀਆਂ ਦੇ ਕਰਕੇ, ਕੁਝ ਲੀਡਰਾਂ ਦੇ ਕਰਕੇ ਜਾਂ ਕੁਝ ਅਫਸਰਾਂ ਦੇ ਕਰਕੇ ਰਿਸ਼ਵਤ ਦੇ ਰੂਪ ਦੇ ਵਿੱਚ ਗਲਤ ਬੰਦਿਆਂ ਦੇ ਹੱਥਾਂ ਦੇ ਵਿੱਚ ਜਾਂਦਾ ਆ ਤੇ ਇਹ ਵੀ ਕਾਫੀ ਅਹਿਮ ਖਬਰ ਹੋ ਜਾਂਦੀ ਹੈ। ਹੁਣ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਡਾਇਰੈਕਟਰ ਇਨਵੈਸਟੀਗੇਸ਼ਨ ਜਸਕਰਨ ਸਿੰਘ ਬਰਾੜ, ਉਹਨਾਂ ਤੋਂ ਵੀ ਜਿਹੜਾ ਚਾਰਜ ਆ ਉਹ ਵਾਪਸ ਲੈ ਲਿਆ ਆ ਤੇ ਉਹਨਾਂ ਦੀ ਜਗ੍ਹਾ ਤੇ ਹਰਸਿਮਰਤ ਕੌਰ ਉਹਨਾਂ ਨੂੰ ਉੱਥੋਂ ਦਾ ਜਿਹੜਾ ਵਾਧੂ ਚਾਰਜ ਆ ਉਹ ਦੇ ਦਿੱਤਾ ਗਿਆ ਤੇ ਡਾਇਰੈਕਟਰ ਇਨਵੈਸਟੀਗੇਸ਼ਨ ਆ ਉਹ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਬਣਾ ਦਿੱਤਾ ਗਿਆ ਹੈ। ਕਿਉਂ? ਕਿਉਂਕਿ GST Punjab ਦੇ ਇਸ ਮਾਮਲੇ ਦੇ ਵਿੱਚ, ਮੰਡੀ ਗੋਬਿੰਦਗੜ੍ਹ ਦੇ ਮਾਮਲੇ ਦੇ ਵਿੱਚ ਹੁਣ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਇਸ ਡਿਪਾਰਟਮੈਂਟ ਦੇ ਵੱਡੇ ਅਧਿਕਾਰੀ ਜਾਂ ਇਨਕਮ ਟੈਕਸ ਦੇ ਵੱਡੇ ਅਧਿਕਾਰੀ ਇਸ ਮਾਮਲੇ ਦੇ ਵਿੱਚ, GST ਚੋਰੀ ਦੇ ਮਾਮਲੇ ਦੇ ਵਿੱਚ, ਇਨਕਮ ਟੈਕਸ ਦੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਜੁੜੇ ਹੋ ਸਕਦੇ ਹੈ। ਤੇ ਹੁਣ ਇਸ ਤੋਂ ਬਾਅਦ ਜਿਵੇਂ ਹੀ ਇਸ ਦੀਆਂ ਪਰਤਾਂ ਨੇ ਜਿਹੜੀਆਂ ਉਹ ਖੋਲ੍ਹੀਆਂ ਜਾਣਗੀਆਂ ਤੇ ਨਵੀਂ ਤੋਂ ਨਵੀਂ ਜਿਹੜੀ ਪਰਤ ਆ ਉਹ ਖੁੱਲ੍ਹਦੀ ਨਜ਼ਰ ਆਵੇਗੀ, ਕਿਉਂਕਿ ਇਹ ਹੁਣ ਜਿਹੜਾ ਮਾਮਲਾ ਆ DIG Bhullar ਦਾ ਤੇ ਮੰਡੀ ਗੋਬਿੰਦਗੜ੍ਹ ਦਾ, ਕਾਫੀ ਹਾਈ ਪ੍ਰੋਫਾਈਲ ਜਿਹੜਾ ਆ ਉਹ ਮਾਮਲਾ ਹੋ ਚੁੱਕਿਆ ਤੇ ਇਸ ਦੇ ਵਿੱਚ ਹੋਰ ਵੀ ਬਹੁਤ ਸਾਰੇ ਜਿਹੜੇ ਆ ਭੇਤ ਆ ਸਰਕਾਰ ਦੇ ਕਹਿ ਲਈਏ ਜਾਂ ਉੱਥੋਂ ਦੇ ਡਿਪਾਰਟਮੈਂਟ ਦੇ ਕਹਿ ਲਈਏ ਜਾਂ ਮੰਡੀ ਗੋਬਿੰਦਗੜ੍ਹ ਦੇ ਕਹਿ ਲਈਏ ਜਾਂ ਸਕ੍ਰੈਪ ਡੀਲਰਾਂ ਦੇ ਕਹਿ ਲਈਏ, ਉਹ ਨਿਕਲ ਕੇ ਬਾਹਰ ਆ ਸਕਦੇ ਆ। ਹੁਣ ਇਹ ਤਾਂ ਸੋਚਣ ਵਾਲਾ ਸਮਾਂ ਆ ਕਿ ਇਸ ਸਮੇਂ ਕੌਣ ਸਹੀ ਹੈ, ਕੌਣ ਗਲਤ ਹੈ, ਪਰ ਸਾਡੇ ਦਰਸ਼ਕ ਇਸ ਸਮੇਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਇਹ ਕਹਿ ਸਕਦੇ ਆ ਕਿ ਕੀ ਅਸਲ ਦੇ ਵਿੱਚ GST ਦੇ ਮਾਮਲੇ ਦੇ ਵਿੱਚ ਸਰਕਾਰ ਦੇ ਵੱਲੋਂ ਮੰਡੀ ਗੋਬਿੰਦਗੜ੍ਹ ਦੇ ਵਿੱਚ ਕਿਸੇ ਤਰ੍ਹਾਂ ਦੀ ਜਿਹੜੀ ਆ ਉਹ ਕਹਿ ਲਈਏ ਕਿ ਖੁੱਲ੍ਹ ਦਿੱਤੀ ਗਈ ਸੀ, ਕਿਉਂਕਿ ਪਤਾ ਸਭ ਨੂੰ ਹੁੰਦਾ ਆ ਕਿ ਕਿੱਥੇ ਇੰਨੇ GST ਦੀ ਚੋਰੀ ਹੋ ਰਹੀ ਹੈ, ਪਰ ਸਰਕਾਰ ਆਖਰ ਚੁੱਪ ਕਿਉਂ ਬੈਠੀ ਹੋਈ ਸੀ? ਕੀ ਅਸਲ ਦੇ ਵਿੱਚ ਉਹਦੇ ਲੀਡਰ ਕਿਤੇ ਨਾ ਕਿਤੇ ਇਸ ਮਾਮਲੇ ਦੇ ਵਿੱਚ ਜੁੜੇ ਹੋਏ ਸੀ? ਚਲੋ ਹੁਣ ਆਪਾਂ ਦੂਜੇ ਪਾਸੇ ਗੱਲ ਕਰ ਲੈਂਦੇ ਹਾਂ ਕੰਵਰ ਵਿਜੇ ਪ੍ਰਤਾਪ ਹੋਣਾਂ ਦੀ, ਕਿਉਂਕਿ ਉਹਨਾਂ ਨੇ ਇੱਕ ਵਾਰੀ ਫਿਰ ਆਮ ਆਦਮੀ ਪਾਰਟੀ ਦੇ ਉੱਤੇ ਤੇ ਆਪਣੀ ਹੀ ਸੱਤਾ ਧਿਰ ਦੇ ਉੱਤੇ ਆਪਣੀ, ਕਿਉਂ? ਕਿਉਂਕਿ ਉਹ ਪਹਿਲਾਂ ਆਮ ਆਦਮੀ ਪਾਰਟੀ ਦੇ MLA ਸੀ, ਪਾਰਟੀ ਦੇ ਵੱਲੋਂ ਉਹਨਾਂ ਨੂੰ ਕੱਢ ਦਿੱਤਾ ਗਿਆ ਤੇ ਹੁਣ ਉਹ ਪੂਰੀ ਤਰ੍ਹਾਂ ਦੇ ਨਾਲ ਖੁੱਲ੍ਹ ਕੇ DIG ਮਾਮਲੇ ਦੇ ਵਿੱਚ ਕਹਿ ਲਈਏ, ਭੁੱਲਰ ਸਾਹਿਬ ਦੇ ਮਾਮਲੇ ਦੇ ਵਿੱਚ ਕਹਿ ਲਈਏ ਕਿ ਉਹ ਚੀਜ਼ਾਂ ਨੂੰ ਸਪਸ਼ਟ ਕਰ ਰਹੇ ਆ, ਇਹ ਕਹਿ ਕੇ ਕਿ ਜਿਹੜੀ ਸਰਕਾਰ ਆ ਜਾਂ ਜਿਹੜੇ ਅਫਸਰ ਆ ਉਹ ਇੱਕ ਦੂਜੇ ਦਾ ਰਿਫਲੈਕਸ਼ਨ ਹੁੰਦੇ ਆ। ਮਤਲਬ ਜਿੱਦਾਂ ਦੀ ਸਰਕਾਰ ਹੁੰਦੀ ਆ ਉਦਾਂ ਦੇ ਹੀ ਅਫਸਰ ਬਣ ਜਾਂਦੇ ਆ। ਜੇਕਰ ਸਰਕਾਰ ਇਮਾਨਦਾਰੀ ਨਾਲ ਕੰਮ ਕਰਦੀ ਆ ਤਾਂ ਅਫਸਰ ਨੂੰ ਵੀ ਮਜ਼ਬੂਤੀ ਦੇ ਨਾਲ, ਇਮਾਨਦਾਰੀ ਦੇ ਨਾਲ ਕੰਮ ਕਰਨਾ ਪੈਂਦਾ, ਤੇ ਜੇਕਰ ਸਰਕਾਰ ਹੀ ਕਰਪਟ ਹੈ, ਭ੍ਰਿਸ਼ਟਾਚਾਰ ਹੈ ਸਰਕਾਰ ਦੇ ਵਿੱਚ, ਤਾਂ ਕਿਤੇ ਨਾ ਕਿਤੇ ਜਿਹੜੇ ਉਹਦੇ ਅਫਸਰ ਨੇ ਉਹ ਵੀ ਉਸੇ ਤਰੀਕੇ ਦੇ ਨਾਲ ਕੰਮ ਕਰਨਗੇ, ਕਿਉਂਕਿ ਜਿਹੜੀ ਕਾਰਵਾਈ ਆ ਉਹ ਮੇਨ ਸਰਕਾਰ ਦੇ ਵੱਲੋਂ ਕੀਤੀ ਜਾਂਦੀ ਆ ਤੇ ਜੇਕਰ ਅਫਸਰਸ਼ਾਹੀ ਦੇ ਵਿੱਚੋਂ ਨਿਕਲ ਕੇ ਹੀ ਇਦਾਂ ਦੇ ਮਾਮਲੇ ਆਉਣਗੇ ਤਾਂ ਕਾਫੀ ਸੋਚਣ ਵਾਲਾ ਹੋ ਜਾਂਦਾ ਆ। ਮਤਲਬ ਮੰਨ ਲਿਆ ਜਾਵੇ ਕਿ ਕੰਵਰ ਵਿਜੇ ਪ੍ਰਤਾਪ ਹੁਣੀ ਨੇ, ਜਿਹੜੀ ਸਾਡੀ ਸਰਕਾਰ ਆ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕੋਈ ਕਿਤੇ ਨਾ ਕਿਤੇ ਕੱਟੜ ਇਮਾਨਦਾਰ ਨਹੀਂ ਹੈ, ਉਹਦੇ ਅਫਸਰ ਨੇ ਜਿਹੜੇ ਉਹ ਰਿਫਲੈਕਸ਼ਨ ਨੇ ਸਰਕਾਰ ਦੀ। ਜੇਕਰ ਉਹਦੇ ਅਫਸਰ ਕਰਪਟ ਨੇ ਤਾਂ ਕਿਤੇ ਨਾ ਕਿਤੇ ਸਰਕਾਰ ਵੀ ਹੈ ਜਿਹੜੀ ਉਹ ਕਰਪਟ ਹੋ ਸਕਦੀ ਹੈ। ਇਹ ਕੰਵਰ ਵਿਜੇ ਪ੍ਰਤਾਪ ਦੇ ਵੱਲੋਂ ਆਪਣੀ ਹੀ ਸਰਕਾਰ ਦੇ ਉੱਤੇ ਜਿਹੜੇ ਇਲਜ਼ਾਮ ਲਗਾਏ ਗਏ ਆ, ਰਿਫਲੈਕਸ਼ਨ ਕਿਹਾ ਗਿਆ ਹੈ ਅਫਸਰਾਂ ਨੂੰ ਸਰਕਾਰ ਦਾ, ਕਿਉਂ ਕਿਤੇ ਨਾ ਕਿਤੇ ਇਸ ਮਾਮਲੇ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਤਾਰਾਂ ਨੇ ਉਹ ਸਰਕਾਰ ਦੇ ਨਾਲ ਮਿਲਦੀਆਂ ਜੁਲਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਰਮਨ ਅਰੋੜਾ ਦੇ ਉੱਤੇ ਵੀ ਕਾਫੀ ਆਰੋਪ ਲੱਗੇ ਸੀ, ਵਿਜੇ ਸਿੰਗਲਾ ਦੇ ਉੱਤੇ ਵੀ ਆਰੋਪ ਲੱਗੇ ਸੀ ਤੇ ਉਹਨਾਂ ਨੂੰ ਕੈਬਨਿਟ ਤੋਂ ਬਾਹਰ ਕੱਢ ਦਿੱਤਾ ਗਿਆ ਸੀ। ਅਮਿਤ ਰਤਨ ਕੋਟ ਫਤਿਹ ਖਾਨ ਦੇ ਨਾਲ ਜੋ ਕੁਝ ਵਾਪਰਿਆ, ਉਹਨਾਂ ਬਾਰੇ ਵੀ ਅਸੀਂ ਭਲੀ ਭਾਂਤੀ ਜਾਣਦੇ ਹਾਂ। ਤੇ ਇਹ ਕਾਫੀ ਮਹੱਤਵਪੂਰਨ ਹੋ ਜਾਂਦਾ ਹੈ ਕਿ ਸਰਕਾਰ ਦਾ ਰਿਫਲੈਕਸ਼ਨ ਹੈਗਾ ਆ ਉਹ ਜਿਹੜਾ ਕਿਤੇ ਨਾ ਕਿਤੇ ਇਹ ਅਫਸਰ, ਇਹ ਲੀਡਰ ਸਰਕਾਰ ਦਾ ਹੀ ਰਿਫਲੈਕਸ਼ਨ ਹੁੰਦੇ ਆ। ਉਹ ਕਹਿੰਦੇ ਆ ਕਿ ਮਾਮਲਾ ਇਹ ਨਹੀਂ ਹੈ, ਇਹਨਾਂ ਨੇ ਤਾਂ ਇਹਨਾਂ ਦੇ ਐਮਐਲਏ ਨੇ 751 ਦੇ ਪਰਚਿਆਂ ਨੂੰ ਧੰਦਾ ਬਣਾ ਲਿਆ, ਪੁਲਿਸ ਅਫਸਰਾਂ ਨੇ 751 ਦੇ ਪਰਚਿਆਂ ਨੂੰ ਧੰਦਾ ਬਣਾ ਲਿਆ, ਸਰਕਾਰ ਨੇ 751 ਦੇ ਪਰਚਿਆਂ ਨੂੰ ਧੰਦਾ ਬਣਾ ਲਿਆ। ਕਿਉਂ? ਕਿਉਂਕਿ ਜੇਕਰ ਕਿਸੇ ਬੰਦੇ ਦੇ ਉੱਤੇ 751 ਦਾ ਪਰਚਾ ਲੱਗਦਾ ਹੈ ਤਾਂ ਬਾਅਦ ਦੇ ਵਿੱਚ ਉਸ ਨੂੰ 5-7 ਲੱਖ ਰੁਪਏ ਦੇ ਕੇ ਗੱਲ ਰਫਾ ਦਫਾ ਕਰਨ ਦੀ ਵੀ ਹੋ ਜਾਂਦੀ ਹੈ। ਇੱਥੇ ਹੀ ਨਹੀਂ, ਕਈ ਵਾਰੀ ਤਾਂ ਇਹ ਵੀ ਕਹਿ ਦਿੱਤਾ ਜਾਂਦਾ ਹੈ, ਡਰਾ ਧਮਕਾ ਕੇ ਕਹਿ ਦਿੱਤਾ ਜਾਂਦਾ ਆ ਕਿ ਤੁਹਾਡੇ ਉੱਤੇ ਕੋਈ ਨਸ਼ੇ ਦਾ ਇਲਜ਼ਾਮ ਲਗਾ ਦਿਆਂਗੇ, ਤੁਹਾਡੇ ਉੱਤੇ ਕੋਈ ਪਰਚਾ ਪਾ ਦਿਆਂਗੇ, ਦੋ ਚਾਰ ਕੁੜੀਆਂ ਦਾ ਇੱਧਰ ਉੱਧਰ ਕਰਕੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਉਸ ਸਮੇਂ ਫਿਰ ਡਰਦਾ ਹੋਇਆ ਬੰਦਾ ਕੀ ਨਹੀਂ ਕਰਦਾ? ਉਹ ਹਮੇਸ਼ਾ ਇੱਕ ਚੀਜ਼ ਕਹਿੰਦਾ ਆ ਕਿ ਪੈਸਾ ਦੇ ਕੇ ਕੇਸ ਦਾ ਜਿਹੜਾ ਰਫਾ ਦਫਾ ਕਰ ਲਿਆ ਜਾਵੇ। ਤੇ ਹੁਣ ਕਿਤੇ ਨਾ ਕਿਤੇ ਇਦਾਂ ਦੇ ਕੇਸ ਉਹਨਾਂ ਦੀਆਂ ਵੀ ਜਿਹੜੀਆਂ ਪਰਤਾਂ ਉਹ ਖੁੱਲ੍ਹਦੀਆਂ ਇਸ ਮਾਮਲੇ ਦੇ ਵਿੱਚ ਨਜ਼ਰ ਆਉਣਗੀਆਂ, ਕਿਉਂਕਿ ਕੰਵਰ ਵਿਜੇ ਪ੍ਰਤਾਪ ਹੋਰਾਂ ਨੇ ਆਪਣੀ ਸਰਕਾਰ ਦੇ ਉੱਤੇ, ਕਿਉਂਕਿ ਉਹ ਪਹਿਲਾਂ ਪੁਲਿਸ ਪ੍ਰਸ਼ਾਸਨ ਦੇ ਵਿੱਚ ਕਾਫੀ ਵੱਡੇ ਅਹੁਦੇ ਤੇ ਕੰਮ ਕਰ ਚੁੱਕੇ ਨੇ, ਉਹ ਸਾਰੀਆਂ ਅੰਦਰ ਦੀਆਂ ਗੱਲਾਂ ਜਾਣਦੇ ਆ। ਹੁਣ ਕਿਤੇ ਨਾ ਕਿਤੇ ਉਹਨਾਂ ਨੇ ਸਿੱਧਾ ਟਾਰਗੇਟ ਆ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਉੱਤੇ ਕੀਤਾ ਆ। ਹੁਣ ਉਸ ਮਾਮਲੇ ਦੇ ਵਿੱਚ ਅੱਗੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਆ, ਇਹ ਵੀ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਇਸ ਸਮੇਂ ਪੂਰੀ ਤਰ੍ਹਾਂ ਦੇ ਨਾਲ ਕਰਪਸ਼ਨ ਦੇ ਮਾਮਲੇ ਦੇ ਵਿੱਚ ਫਸ ਚੁੱਕੀ ਹੈ, ਕਿਉਂਕਿ ਇਹ ਇਕੱਲਾ ਉਹਦੇ ਆਪਣੇ ਹੀ ਲੀਡਰਾਂ ਦੇ ਵੱਲੋਂ ਨਹੀਂ, ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਇਲਜ਼ਾਮ ਆ ਜਿਹੜੇ ਲਗਾਏ ਜਾ ਰਹੇ ਆ। ਪਰ ਹੁਣ ਜੇਕਰ ਗੱਲ ਕਰ ਲਈਏ ਦੂਜੀ ਪਾਰਟੀਆਂ ਦੀ, ਕੋਈ ਵੀ ਇਸ ਹਮਾਮ ਦੇ ਵਿੱਚ ਦੁੱਧ ਧੋਤਾ ਨਹੀਂ ਹੈ, ਉਹ ਸਾਰੇ ਇਸ ਹਮਾਮ ਦੇ ਵਿੱਚ ਨੰਗੇ ਨੇ। ਜਿਸ ਦੀ ਸਰਕਾਰ ਹੁੰਦੀ ਹੈ ਉਸ ਵੇਲੇ ਉਹਨਾਂ ਦੇ ਅਫਸਰਾਂ ਦੁਆਰਾ ਤੇ ਉਹਨਾਂ ਦੇ ਲੀਡਰਾਂ ਦੁਆਰਾ ਇਦਾਂ ਦੇ ਜਿਹੜੇ ਪੋਲੀਟੀਕਲ ਦਬਾਅ ਬਣਾ ਕੇ ਜਾਂ ਸਿਆਸੀ ਆਪਣੇ ਜਿਹੜੇ ਪੋਜੀਸ਼ਨ ਦੀ ਵਰਤੋਂ ਕਰਕੇ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਆ ਉਸ ਨੂੰ ਨਿਪਟਾਉਣ ਦੀ ਜਾਂ ਉਹਨਾਂ ਨੂੰ ਉਲਝਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾਂਦੀ ਆ। ਤੇ ਹੁਣ ਜੇਕਰ ਗੱਲ ਕਰ ਲਈਏ ਪੁਲਿਸ ਪ੍ਰਸ਼ਾਸਨ ਦੇ ਵਿੱਚ ਇਸ ਸਮੇਂ ਕੀ ਕੁਝ ਹੋ ਰਿਹਾ ਹੈ, ਤੇ ਕਿਤੇ ਨਾ ਕਿਤੇ ਮੰਨਣਾ ਪਏਗਾ ਕਿ ਅਫਸਰਸ਼ਾਹੀ ਹਮੇਸ਼ਾ ਹੀ ਸਰਕਾਰ ਦੀ ਜਿਹੜੀ ਹੁੰਦੀ ਆ ਉਹ ਇਹਨਾਂ ਡਿਪਾਰਟਮੈਂਟਾਂ ਦੇ ਉੱਤੇ ਹਾਵੀ ਹੁੰਦੀ ਹੈ, ਕਿਉਂਕਿ ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ ਕਿ ਜਿਹੜੇ ਅਫਸਰ ਹੁੰਦੇ ਆ ਉਹ ਸਰਕਾਰ ਦੀ ਰਿਫਲੈਕਸ਼ਨ ਹੁੰਦੇ ਆ। ਜੋ ਸਰਕਾਰ ਕਹੇਗੀ ਅਫਸਰਾਂ ਨੂੰ ਕਰਨਾ ਪੈਣਾ ਆ, ਜੋ ਸਰਕਾਰ ਨਹੀਂ ਕਹੇਗੀ ਉਹਨਾਂ ਨੂੰ ਉਸ ਮਾਮਲੇ ਦੇ ਵਿੱਚ ਢਿੱਲ ਆ ਜਿਹੜੀ ਉਹ ਵਰਤਣੀ ਪੈਣੀ ਆ, ਚਾਹੇ ਕਿੰਨਾ ਵੀ ਹਾਈ ਪ੍ਰੋਫਾਈਲ ਜਿਹੜਾ ਉਹ ਮਾਮਲਾ ਕਿਉਂ ਨਾ ਹੋਵੇ।
ਹੁਣ ਜੇਕਰ ਗੱਲ ਕਰ ਲਈਏ ਨਸ਼ਿਆਂ ਦੀ, ਤਾਂ ਇਸ ਸਮੇਂ ਨਸ਼ਿਆਂ ਦੇ ਵਿੱਚ ਵੀ ਪੰਜਾਬ ਪੂਰੀ ਤਰ੍ਹਾਂ ਡੁੱਬ ਚੁੱਕਿਆ ਹੈ ਤੇ ਸਰਕਾਰ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਹੈ ਕਿ ਜਿਹੜਾ ਨਸ਼ਿਆਂ ਵਿਰੁੱਧ ਅਭਿਆਨ ਚਲਾਇਆ ਗਿਆ ਸੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੇ ਵੱਲੋਂ, ਉਹ ਵੀ ਪੂਰੀ ਤਰ੍ਹਾਂ ਦੇ ਨਾਲ ਸਫਲ ਹੈ। ਪਰ ਜਿਸ ਹਿਸਾਬ ਦੇ ਨਾਲ ਡੇਲੀ ਕਿਤੇ ਨਾ ਕਿਤੇ ਖਬਰਾਂ ਮਿਲਦੀਆਂ ਨੇ ਕਿ ਇਸ ਪਿੰਡ ਦੇ ਵਿੱਚ, ਇਸ ਸ਼ਹਿਰ ਦੇ ਵਿੱਚ, ਇਸ ਗਲੀ ਮੁਹੱਲੇ ਦੇ ਵਿੱਚ ਇਸ ਕਰਕੇ ਇੱਕ ਨੌਜਵਾਨ ਦੀ ਮੌਤ ਹੋ ਗਈ ਕਿਉਂਕਿ ਉਸਨੇ ਓਵਰਡੋਜ਼ ਨਸ਼ਾ ਕੀਤਾ ਹੋਇਆ ਸੀ। ਉਸ ਸਮੇਂ ਪੁਲਿਸ ਪ੍ਰਸ਼ਾਸਨ ਕਿੱਥੇ ਹੁੰਦਾ ਆ, ਉਸ ਸਮੇਂ ਸਰਕਾਰਾਂ ਕਿੱਥੇ ਹੁੰਦੀਆਂ ਨੇ? ਤੇ ਹੁਣ ਜਿੱਦਾਂ ਹੀ ਇਹਨਾਂ ਸਾਰਿਆਂ ਨੂੰ ਆਪਾਂ ਰਲ ਗੱਡ ਕਰਕੇ ਦੇਖ ਲਈਏ, ਭਾਵੇਂ ਕਿ ਸਰਕਾਰ ਨੇ ਟਰਾਂਸਫਰ ਕੀਤੇ ਅਫਸਰਾਂ ਦੇ ਉਸ ਮਾਮਲੇ ਦੇ ਵਿੱਚ ਕਹਿ ਲਈਏ, ਜਾਂ ਮੰਡੀ ਗੋਬਿੰਦਗੜ੍ਹ ਮਾਮਲੇ ਦੇ ਵਿੱਚ ਕਹਿ ਲਈਏ, ਜਾਂ ਪਹਿਲਾਂ ਸਰਕਾਰਾਂ ਦੇ ਵੱਲੋਂ ਬੇਅਦਬੀਆਂ ਕੀਤੀਆਂ ਗਈਆਂ ਉਸ ਮਾਮਲੇ ਦੇ ਵਿੱਚ ਕਹਿ ਲਈਏ, ਕਿਉਂਕਿ ਪੁਲਿਸ ਪ੍ਰਸ਼ਾਸਨ ਉਹੀ ਕਰਦਾ ਆ ਜੋ ਸਰਕਾਰਾਂ ਕਹਿੰਦੀਆਂ ਨੇ ਤੇ ਸਰਕਾਰਾਂ ਉਹੀ ਕਰਾਉਂਦੀਆਂ ਨੇ ਜਿਹੜਾ ਉਹਨਾਂ ਦੇ ਪੱਖ ਦੇ ਵਿੱਚ ਹੁੰਦਾ ਆ। ਤੇ ਹੁਣ ਇਹ ਸਾਡੇ ਦਰਸ਼ਕ ਸਾਨੂੰ ਦੱਸਣ ਕਿ ਕੀ ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਸਰਕਾਰ ਦੇ ਹੱਥਾਂ ਦੇ ਵਿੱਚ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਚੱਲਦਾ ਆ, ਜਾਂ ਸਿਰਫ ਇਹ ਕਹਿਣ ਦੀਆਂ ਗੱਲਾਂ ਨੇ। ਜੁੜੇ ਰਹੋ Senior Punjab TV ਦੇ ਨਾਲ। ਸਤਿ ਸ਼੍ਰੀ ਅਕਾਲ, ਧੰਨਵਾਦ।